ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi chamatkari totke ਦੇ ਉੱਪਰ। ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਜੀ ਕਿ ਅੱਜ ਚਾਰ ਸੌ ਸਾਲਾਂ ਦੇ ਬਾਅਦ ਬਣ ਰਿਹਾ ਹੈ ਮਹਾ ਦੁਰਲੱਭ ਸੰਜੋਗ ਤੇ ਨਾਲ ਹੀ ਹੈ ਜੀ ਵੱਡਾ ਸੋਮਵਾਰ। ਇਸ ਦਿਨ ਕਿਹੜੀਆਂ ਰਾਸ਼ੀ ਵਾਲਿਆਂ ਦੀ ਕਿਸਮਤ ਚਮਕਣ ਵਾਲੀ ਹੈ, ਆਓ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦੱਸਦੇ ਹਾਂ ਜੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਲక్ష్ਮੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਮਾਤਾ ਲక్ష్ਮੀ ਦੀ ਅਸੀਮ ਕਿਰਪਾ ਤੁਹਾਡੇ ਤੁਹਾਡੇ ਪਰਿਵਾਰ ਤੇ ਹਮੇਸ਼ਾ ਦੇ ਲਈ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਦੋਸਤੋ, ਅੱਜ ਚਾਰ ਸੌ ਸਾਲਾਂ ਦੇ ਬਾਅਦ ਬਣਿਆ ਹੈ ਜੀ ਮਹਾਦੁਰਲੱਭ ਸੰਜੋਗ, ਜੋ ਕਿ ਸੋਮਵਾਰ ਬਣਿਆ ਹੈ, ਜਿਸ ਨਾਲ ਇਹਨਾਂ ਰਾਸ਼ੀ ਵਾਲਿਆਂ ਦੀ ਤਾਂ ਕਿਸਮਤ ਹੀ ਚਮਕਣ ਵਾਲੀ ਹੈ। ਸੋ ਇਸ ਵੀਡੀਓ ਨੂੰ ਬਿਲਕੁਲ ਵੀ ਸਕਿਪ ਨਾ ਕਰਨਾ, ਕਿਉਂਕਿ ਹੋ ਸਕਦਾ ਹੈ ਤੁਹਾਡੀ ਰਾਸ਼ੀ ਵੀ ਇਹਨਾਂ ਰਾਸ਼ੀਆਂ ਦੇ ਵਿੱਚੋਂ ਇੱਕ ਰਾਸ਼ੀ ਹੋਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਸਭ ਤੋਂ ਪਹਿਲੀ ਖੁਸ਼ਨਸੀਬ ਰਾਸ਼ੀ ਹੈ ਜੀ ਬ੍ਰਿਖ ਰਾਸ਼ੀ। ਬ੍ਰਿਖ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਨੂੰ ਸੀਨੀਅਰ ਲੋਕਾਂ ਵੱਲੋਂ ਸਹਿਯੋਗ ਦੀ ਭਾਵਨਾ ਮਿਲੇਗੀ, ਰਚਨਾਤਮਕ ਸੋਚ ਹੋਵੇਗੀ, ਕਾਰਜ ਸਥਾਨ ਤੇ ਸਾਰਿਆਂ ਦਾ ਸਹਿਯੋਗ ਮਿਲੇਗਾ, ਚੰਗੇ ਕੰਮਾਂ ਨੂੰ ਤੁਸੀਂ ਉਤਸ਼ਾਹਿਤ ਕਰੋਗੇ। ਲੀਡਰਸ਼ਿਪ ਦੀ ਵੀ ਤੁਹਾਡੀ ਸਮਰੱਥਾ ਬਣੀ ਹੋਈ ਹੈ। ਮੈਨੇਜਮੈਂਟ ਧਿਆਨ ਵਿੱਚ ਰੱਖੋ। ਅਹੁਦੇ ਅਤੇ ਮਾਨ ਸਨਮਾਨ ਵਿੱਚ ਤੁਹਾਡੇ ਬਹੁਤ ਵਾਧਾ ਹੋ ਜਾਵੇਗਾ। ਤੁਸੀਂ ਵੱਖ-ਵੱਖ ਮਾਮਲਿਆਂ ਦੇ ਵਿੱਚ ਗਤੀਵਿਧੀਆਂ ਨੂੰ ਪੂਰੇ ਹੀ ਇਮਾਨਦਾਰੀ ਦੇ ਨਾਲ ਨਿਭਾਓਗੇ। ਇੰਟਰਵਿਊ ਵਿੱਚ ਸਰਗਰਮੀਆਂ ਦਿਖਾਓਗੇ। ਇਸ ਸਮੇਂ ਤੁਹਾਨੂੰ ਬਜ਼ੁਰਗਾਂ ਦਾ ਵੀ ਸਹਿਯੋਗ ਮਿਲ ਜਾਵੇਗਾ। ਸ਼ੁਭ ਅਤੇ ਧਾਰਮਿਕ ਕੰਮਾਂ ਵਿੱਚ ਗਤੀ ਮਿਲੇਗੀ। ਰੂਟੀਨ ਤੁਹਾਡੀ ਬਿਹਤਰ ਹੋ ਜਾਵੇਗੀ। ਨਾਪਤੋਲਾ ਜੋਖਮ ਤੁਸੀਂ ਪਰ ਉਠਾ ਸਕਦੇ ਹੋ। ਸੰਪਰਕਾਂ ਦੇ ਨਾਲ ਤੁਹਾਡਾ ਜ਼ਿਆਦਾ ਸੰਚਾਰ ਵਧੇਗਾ। ਜਿਹੜੇ ਦੋਸਤ ਤੁਹਾਡੇ ਕਾਫੀ ਸਮੇਂ ਤੋਂ ਵਿਛੜੇ ਹੋਏ ਸਨ, ਉਹਨਾਂ ਦੇ ਨਾਲ ਵੀ ਤੁਹਾਡਾ ਮਿਲਾਪ ਹੋ ਸਕਦਾ ਹੈ। ਜੇਕਰ ਤੁਸੀਂ ਆਪਣੇ ਘਰ ਵਿੱਚ ਆਪਣੇ ਵਿਆਹ ਦੀ ਗੱਲ ਕਰਨੀ ਚਾਹੁੰਦੇ ਹੋ ਤਾਂ ਇਹ ਸਮਾਂ ਤੁਹਾਡੇ ਲਈ ਬਹੁਤ ਸ਼ੁਭ ਹੈ। ਤੁਹਾਨੂੰ ਸਾਰਿਆਂ ਦਾ ਸਹਿਯੋਗ ਮਿਲੇਗਾ। ਸਫਲਤਾ ਦਾ ਝੰਡਾ ਬੁਲੰਦ ਹੋ ਜਾਵੇਗਾ। ਮਹੱਤਵਪੂਰਨ ਯਤਨ ਜਾਰੀ ਰਹਿਣਗੇ। ਕੈਰੀਅਰ ਤੇ ਕਾਰੋਬਾਰ ਵਿੱਚ ਉਛਾਲ ਆ ਜਾਵੇਗਾ। ਪੇਸ਼ੇਵਰ ਸਬਰ ਦਿਖੇਗਾ। ਰਿਸ਼ਤਿਆਂ ਦਾ ਤੁਹਾਨੂੰ ਫਾਇਦਾ ਹੋ ਜਾਵੇਗਾ। ਲਾਭ ਦੇ ਮੌਕੇ ਵੀ ਤੁਹਾਡੇ ਲਈ ਵਧਣ ਵਾਲੇ ਹਨ। ਹਾਲਾਤ ਸਕਾਰਾਤਮਕ ਰਹਿਣਗੇ। ਤੁਹਾਨੂੰ ਤੁਹਾਡੀ ਨੌਕਰੀ ਦੇ ਵਿੱਚ ਤਰੱਕੀ ਮਿਲ ਜਾਵੇਗੀ, ਜਿਸ ਨਾਲ ਤੁਹਾਡੇ ਘਰ ਦੀ ਆਰਥਿਕ ਸਥਿਤੀ ਵੀ ਮਜ਼ਬੂਤ ਹੋ ਜਾਵੇਗੀ ਤੇ ਨਾਲ ਦੇ ਨਾਲ ਤੁਸੀਂ ਤਰੱਕੀ ਦੀ ਰਾਹ ਤੇ ਚੱਲੋਗੇ, ਜਿਸ ਨਾਲ ਤੁਹਾਡੇ ਘਰ ਦਾ ਮਾਹੌਲ ਖੁਸ਼ਨੁਮਾ ਬਣ ਜਾਵੇਗਾ। ਨਵੀਆਂ-ਨਵੀਆਂ ਯੋਜਨਾਵਾਂ ਨੂੰ ਅੱਗੇ ਲੈ ਕੇ ਜਾਓਗੇ। ਤਜਰਬੇਕਾਰ ਲੋਕਾਂ ਦੀ ਸਲਾਹ ਲਓ। ਮਨਚਾਹੇ ਨਤੀਜਿਆਂ ਤੋਂ ਉਤਸ਼ਾਹਿਤ ਰਹੋਗੇ। ਲੈਣ ਦੇਣ ਵੀ ਤੁਹਾਡਾ ਸੁਖਾਵਾਂ ਹੋ ਜਾਵੇਗਾ। ਸਮਾਨਤਾ ਅਤੇ ਸੰਤੁਲਨ ਬਣਿਆ ਰਹੇਗਾ।
ਰਿਸ਼ਤਿਆਂ ਵਿੱਚ ਮੇਲਜੋਲ ਵੀ ਤੁਹਾਡੇ ਬਹੁਤ ਵਧੀਆ ਹੋ ਜਾਵੇਗਾ। ਪਰਿਵਾਰਕ ਮੈਂਬਰਾਂ ਵਿੱਚ ਪਿਆਰ ਵੀ ਬਣ ਜਾਵੇਗਾ। ਰਿਸ਼ਤੇਦਾਰਾਂ ਦੇ ਨਾਲ ਤੁਸੀਂ ਖੁਸ਼ ਰਹੋਗੇ। ਮਨੋਰੰਜਕ ਯਾਤਰਾ ਦੀ ਸੰਭਾਵਨਾ ਬਣੀ ਹੋਈ ਹੈ। ਰਿਸ਼ਤਿਆਂ ਤੇ ਜ਼ੋਰ ਰਹੇਗਾ। ਜ਼ਿੰਮੇਵਾਰੀ ਨਾਲ ਤੁਸੀਂ ਕੰਮ ਕਰੋਗੇ। ਸੁਨੇਹਿਆਂ ਨੂੰ ਮਿਲਣ ਦਾ ਤੁਹਾਨੂੰ ਮੌਕਾ ਆਉਣ ਵਾਲਾ ਹੈ। ਆਪਸੀ ਸਹਿਯੋਗ ਤੁਹਾਡਾ ਕਾਇਮ ਹੋ ਜਾਵੇਗਾ। ਤੁਹਾਡੀ ਸਿਹਤ ਦਾ ਮਨੋਬਲ ਵੱਧ ਜਾਵੇਗਾ। ਨਿਮਰਤਾ ਬਣਾਈ ਰੱਖੋ, ਜਾਣਕਾਰੀ ਪ੍ਰਾਪਤ ਹੋਵੇਗੀ। ਸਿਹਤ ਸੰਬੰਧੀ ਤੁਹਾਡੀਆਂ ਜਿੰਨੀਆਂ ਵੀ ਪੁਰਾਣੇ ਸਮੇਂ ਤੋਂ ਕਾਫੀ ਬਿਮਾਰੀਆਂ ਤੁਹਾਨੂੰ ਘੇਰ ਰੱਖਿਆ ਸੀ, ਉਸ ਤੋਂ ਵੀ ਤੁਹਾਨੂੰ ਹੁਣ ਛੁਟਕਾਰਾ ਮਿਲ ਜਾਵੇਗਾ। ਬਸ ਇਸ ਲਈ ਤੁਸੀਂ ਕੀ ਕਰਨਾ ਹੈ ਜੀ, ਖਾਣ ਪੀਣ ਵੱਲ ਧਿਆਨ ਰੱਖੋ। ਤੁਹਾਡੇ ਲਈ ਸ਼ੁਭ ਰੰਗ ਪਿਸਤਾ ਰੰਗ ਹੈ ਜੀ, ਤੇ ਜੇਕਰ ਤੁਸੀਂ ਉਪਾਅ ਕਰ ਲੈਂਦੇ ਹੋ ਤਾਂ ਤੁਹਾਡਾ ਦਿਨ ਹੋਰ ਵੀ ਸ਼ੁਭ ਹੋ ਜਾਵੇਗਾ। ਭਗਵਾਨ ਭਾਸਕਰ ਸੂਰਯ ਦੇਵ ਨੂੰ ਅਰਘ ਭੇਟ ਕਰੋ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਇਹ ਚਾਰ ਸੌ ਸਾਲਾਂ ਦੇ ਬਾਅਦ ਜਿਹੜਾ ਮਹਾ ਦੁਰਲੱਭ ਸੰਜੋਗ ਹੋਇਆ ਹੈ ਜੀ, ਇਹ ਤੁਹਾਡੇ ਲਈ ਬਹੁਤ ਹੀ ਸ਼ੁਭ ਸਾਬਿਤ ਹੋ ਜਾਵੇਗਾ। ਘਰ ਵਿੱਚ ਸ਼ੁਭ ਕੰਮ ਦੀ ਰੂਪ ਰੇਖਾ ਬਣਨ ਵਾਲੀ ਹੈ। ਸੱਭਿਅਕ ਕਦਰਾਂ ਕੀਮਤਾਂ ਤੇ ਜ਼ੋਰ ਬਰਕਰਾਰ ਰਹੇਗਾ। ਸਤਿਕਾਰ ਅਤੇ ਸਦਭਾਵਨਾ ਦੇ ਨਾਲ ਤੁਸੀਂ ਸਾਰਿਆਂ ਦਾ ਹੀ ਦਿਲ ਜਿੱਤ ਸਕਦੇ ਹੋ। ਵਧੀਆ ਕੰਮ ਨੂੰ ਤੁਸੀਂ ਅੱਗੇ ਵਧਾਓਗੇ। ਖੂਨ ਦੇ ਰਿਸ਼ਤੇ ਨੂੰ ਬਣਾਈ ਰੱਖਣ ਵਿੱਚ ਵੀ ਤੁਹਾਨੂੰ ਸਫਲਤਾ ਮਿਲ ਜਾਵੇਗੀ। ਵੱਡਿਆਂ ਦਾ ਸਤਿਕਾਰ ਕਰੋ, ਨਿਮਰਤਾ ਅਤੇ ਵਿਵੇਕ ਬਣਾਈ ਰੱਖੋ। ਮਹਿਮਾਨਾਂ ਦੀ ਆਮਦ ਸੰਭਵ ਹੈ। ਪਰਿਵਾਰ ਵਿੱਚ ਖੁਸ਼ੀ ਵਿੱਚ ਵਾਧਾ ਹੋ ਜਾਵੇਗਾ। ਨਿੱਜੀ ਮਾਮਲਿਆਂ ਵਿੱਚ ਵੀ ਤੁਹਾਨੂੰ ਬਿਹਤਰ ਪ੍ਰਦਰਸ਼ਨ ਕਰਨਾ ਪਵੇਗਾ। ਪ੍ਰਬੰਧਕੀ ਯਤਨ ਮਜ਼ਬੂਤ ਹੋ ਜਾਣਗੇ, ਸਦਭਾਵਨਾ ਵਧੇਗੀ। ਤੁਹਾਨੂੰ ਆਪਣੇ ਦੋਸਤਾਂ ਦਾ ਪੂਰਾ ਸਹਿਯੋਗ ਮਿਲੇਗਾ। ਇਸ ਸਮੇਂ ਤੁਸੀਂ ਪੂਰੀ ਹੀ ਇਮਾਨਦਾਰੀ ਦੇ ਨਾਲ ਕੰਮ ਕਰੋਗੇ, ਜਿਸ ਦਾ ਫਾਇਦਾ ਤੁਹਾਨੂੰ ਬਹੁਤ ਜ਼ਿਆਦਾ ਹੋਣ ਵਾਲਾ ਹੈ। ਜਿਹੜੇ ਲੋਕ ਵਪਾਰ ਨਾਲ ਸੰਬੰਧ ਰੱਖਦੇ ਹਨ, ਉਹਨਾਂ ਦੇ ਵਪਾਰ ਵਿੱਚ ਦਿਨ ਰਾਤ ਚੌਗਣੀ ਤਰੱਕੀ ਹੋ ਜਾਵੇਗੀ। ਸਮਾਜਿਕ ਗਤੀਵਿਧੀਆਂ ਨੂੰ ਮਜ਼ਬੂਤੀ ਮਿਲਣ ਵਾਲੀ ਹੈ। ਬਹੁਤ ਸੋਚ ਸਮਝ ਕੇ ਤੁਸੀਂ ਕੰਮ ਕਰਨੇ ਹਨ। ਜ਼ਰੂਰੀ ਕੰਮਾਂ ਵਿੱਚ ਤੇਜ਼ੀ ਆ ਜਾਵੇਗੀ। ਸੱਭਿਆਚਾਰ ਅਤੇ ਸੱਭਿਅਤਾ ਨੂੰ ਮਜ਼ਬੂਤ ਕੀਤਾ ਜਾਵੇਗਾ। ਸੰਪਰਕ ਖੇਤਰ ਵੱਡਾ ਹੋ ਜਾਵੇਗਾ। ਭਰਾਵਾਂ ਨਾਲ ਨੇੜਤਾ ਵਧਣ ਵਾਲੀ ਹੈ। ਭਾਈਚਾਰਾ ਵੀ ਵਧੇਗਾ। ਇਸ ਸਮੇਂ ਤੁਹਾਡਾ ਸਨਮਾਨ ਵੀ ਵਧਣ ਵਾਲਾ ਹੈ। ਮਹਾਨ ਲੋਕਾਂ ਨਾਲ ਤੁਹਾਡੀ ਮੁਲਾਕਾਤ ਹੋ ਜਾਵੇਗੀ। ਤੁਹਾਨੂੰ ਚਰਚਾ ਅਤੇ ਸੰਚਾਰ ਵਿੱਚ ਸਫਲਤਾ ਮਿਲਣ ਵਾਲੀ ਹੈ। ਤੁਹਾਨੂੰ ਤੁਹਾਡੇ ਵੱਡਿਆਂ ਦੇ ਮੇਲ ਮਿਲਾਪ ਦੇ ਕਾਰਨ ਬਹੁਤ ਹੀ ਤਰੱਕੀ ਮਿਲਣ ਵਾਲੀ ਹੈ। ਜੇਕਰ ਤੁਸੀਂ ਕੋਈ ਵੀ ਕੰਮ ਸ਼ੁਰੂ ਕਰਨਾ ਚਾਹੁੰਦੇ ਹੋ ਤੇ ਜੇਕਰ ਤੁਸੀਂ ਆਪਣੇ ਵੱਡਿਆਂ ਦੀ ਸਲਾਹ ਲੈ ਕੇ ਕਰੋਗੇ ਤਾਂ ਉਸ ਵਿੱਚ ਤੁਹਾਨੂੰ ਫਾਇਦਾ ਹੀ ਫਾਇਦਾ ਮਿਲਣ ਵਾਲਾ ਹੈ। ਧਰਮ, ਕਲਾ ਅਤੇ ਸੱਭਿਆਚਾਰ ਤੇ ਤੁਹਾਨੂੰ ਜ਼ੋਰ ਦਿੱਤਾ ਜਾਵੇਗਾ। ਤੁਹਾਨੂੰ ਤੁਹਾਡੇ ਵੱਡੇ ਉੱਚ ਅਧਿਕਾਰੀਆਂ ਦਾ ਬਹੁਤ ਹੀ ਵੱਡਾ ਸਹਿਯੋਗ ਮਿਲਣ ਵਾਲਾ ਹੈ, ਜਿਸ ਨਾਲ ਤੁਸੀਂ ਤਰੱਕੀ ਦੀ ਰਾਹ ਤੇ ਚੱਲੋਗੇ।
ਤੁਹਾਡੇ ਘਰ ਦੀ ਆਰਥਿਕ ਸਥਿਤੀ ਹੁਣ ਮਜ਼ਬੂਤ ਹੋਣ ਵਾਲੀ ਹੈ। ਸੀਨੀਅਰਾਂ ਨਾਲ ਤੁਹਾਡੀ ਮੁਲਾਕਾਤ ਹੋ ਜਾਵੇਗੀ। ਤੁਸੀਂ ਸਾਰਿਆਂ ਦੀ ਹੀ ਭਲਾਈ ਦਾ ਹੀ ਕੰਮ ਕਰੋਗੇ। ਅਗਲੀ ਰਾਸ਼ੀ ਹੈ ਜੀ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਅੱਜ ਤੁਸੀਂ ਕੀ ਕਰਨਾ ਹੈ ਕਿ ਬਿਨਾਂ ਹੀ ਸੋਚੇ ਸਮਝੇ ਫੈਸਲੇ ਨਹੀਂ ਲੈਣੇ। ਜਿੰਨੇ ਵੀ ਹੋ ਸਕਣ ਤੁਸੀਂ ਬਸ ਜ਼ਿੰਮੇਵਾਰੀਆਂ ਨੂੰ ਨਿਭਾਓ, ਜਿਸ ਦੇ ਨਾਲ ਤੁਹਾਡਾ ਮਾਨ ਸਨਮਾਨ ਵੱਧ ਜਾਵੇਗਾ। ਰਿਸ਼ਤਿਆਂ ਵਿੱਚ ਨਿਮਰਤਾ ਬਣੀ ਰਹੇਗੀ। ਸਮਝਦਾਰੀ ਦੇ ਨਾਲ ਅੱਗੇ ਵਧੋਗੇ। ਵਿੱਤੀ ਮਾਮਲਿਆਂ ਵਿੱਚ ਚੌਕਸੀ ਰਹੇਗੀ। ਇਸ ਸਮੇਂ ਤੁਸੀਂ ਮੁਨਾਫਾ ਵੱਧ ਕਮਾਓਗੇ ਤੇ ਖਰਚਾ ਤੁਹਾਡਾ ਕੰਟਰੋਲ ਵਿੱਚ ਹੋ ਜਾਵੇਗਾ। ਲੈਣ ਦੇਣ ਤੇ ਧਿਆਨ ਦਿਓ। ਨਿਆਂਇਕ ਮਾਮਲਿਆਂ ਵਿੱਚ ਵੀ ਤੁਹਾਨੂੰ ਧੀਰਜ ਵਿਖਾਉਣਾ ਚਾਹੀਦਾ ਹੈ। ਤੁਹਾਡੀ ਵਿਦੇਸ਼ ਯਾਤਰਾ ਦੀ ਸੰਭਾਵਨਾ ਬਣੀ ਹੋਈ ਹੈ। ਅਧਿਕਾਰੀ ਸਹਿਯੋਗ ਤੁਹਾਨੂੰ ਮਿਲਣ ਵਾਲਾ ਹੈ, ਜਿਸ ਦੇ ਨਾਲ ਤੁਹਾਡੀ ਨੌਕਰੀ ਵਿੱਚ ਤੁਹਾਨੂੰ ਮੁਨਾਫਾ ਮਿਲ ਜਾਵੇਗਾ। ਜੇਕਰ ਤੁਸੀਂ ਇਸ ਸਮੇਂ ਤਬਾਦਲਾ ਚਾਹੁੰਦੇ ਹੋ ਤਾਂ ਤੁਹਾਡਾ ਤਬਾਦਲਾ ਵੀ ਹੋ ਸਕਦਾ ਹੈ। ਕੰਮਕਾਜ ਆਮ ਵਾਂਗ ਰਹੇਗਾ, ਬਸ ਤੁਸੀਂ ਜੋਖਮ ਲੈਣ ਤੋਂ ਬਚਣਾ ਹੈ। ਆਰਥਿਕ ਮਾਮਲਿਆਂ ਨੂੰ ਸੁਲਝਾਉਣ ਦੀ ਵੀ ਤੁਸੀਂ ਬਹੁਤ ਕੋਸ਼ਿਸ਼ ਕਰੋਗੇ। ਮੌਕਿਆਂ ਦੇ ਲਾਭ ਉਠਾਓ। ਤੁਸੀਂ ਆਪਣੇ ਬਹੁਤ ਹੀ ਕਰੀਬੀ ਦਾ ਧਿਆਨ ਰੱਖੋ। ਜ਼ਿੰਮੇਵਾਰਾਂ ਨੂੰ ਮਿਲਣ ਦਾ ਤੁਹਾਨੂੰ ਮੌਕਾ ਮਿਲ ਜਾਵੇਗਾ। ਕਾਰੋਬਾਰ ਵਿੱਚ ਵੀ ਤੁਹਾਨੂੰ ਜਲਦੀ ਹੀ ਤਰੱਕੀ ਮਿਲਣ ਵਾਲੀ ਹੈ। ਛੋਟੇ-ਛੋਟੇ ਮੌਕਿਆਂ ਦਾ ਤੁਸੀਂ ਲਾਭ ਉਠਾਉਣਾ ਹੈ। ਵਪਾਰਕ ਮਾਮਲਿਆਂ ਵਿੱਚ ਗਤੀਵਿਧੀ ਵੱਧ ਜਾਵੇਗੀ। ਦੋਸਤ ਮਦਦਗਾਰ ਹੋਣਗੇ। ਅਹੁਦੇ ਵਿੱਚ ਤੁਹਾਨੂੰ ਮਾਨ ਸਨਮਾਨ ਮਿਲਣ ਵਾਲਾ ਹੈ, ਜਿਸ ਦੇ ਨਾਲ ਤੁਹਾਡੀ ਬੱਲੇ-ਬੱਲੇ ਹੋ ਜਾਵੇਗੀ। ਪਰਿਵਾਰਕ ਮੈਂਬਰਾਂ ਦੇ ਨਾਲ ਸੁਖਾਵੇਂ ਤਾਲਮੇਲ ਬਣਾ ਕੇ ਰੱਖੋ। ਸਿਹਤ ਪ੍ਰਤੀ ਸੰਵੇਦਨਸ਼ੀਲ ਰਹੋਗੇ ਤਾਂ ਵਧੀਆ ਰਹੇਗਾ। ਲੈਣ ਦੇਣ ਵਿੱਚ ਬਸ ਤੁਸੀਂ ਸਬਰ ਕਰਕੇ ਰੱਖਣਾ ਹੈ। ਜੇਕਰ ਤੁਸੀਂ ਇਸ ਸਮੇਂ ਸੰਤਾਨ ਪ੍ਰਾਪਤੀ ਚਾਹੁੰਦੇ ਹੋ ਤਾਂ ਉਹ ਵੀ ਤੁਹਾਨੂੰ ਹੋ ਜਾਵੇਗੀ। ਤੁਹਾਨੂੰ ਆਪਣੇ ਬੱਚਿਆਂ ਵੱਲੋਂ ਕੋਈ ਗੁੱਡ ਨਿਊਜ਼ ਵੀ ਮਿਲ ਸਕਦੀ ਹੈ। ਜੇਕਰ ਗੱਲ ਕਰੀਏ ਵਿਦਿਆਰਥੀ ਵਰਗ ਦੀ ਤਾਂ ਵਿਦਿਆਰਥੀ ਵਰਗ ਦੇ ਲਈ ਇਹ ਸਮਾਂ ਬਹੁਤ ਵਧੀਆ ਹੈ। ਉਹਨਾਂ ਦਾ ਪੜ੍ਹਾਈ ਵਿੱਚ ਮਨ ਲੱਗੇਗਾ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਇਹ ਸਮਾਂ ਤੁਹਾਡੇ ਲਈ ਭਾਗਾਂ ਵਾਲਾ ਹੈ। ਸਮਾਰਟ ਕੰਮ ਤੁਹਾਡਾ ਜਾਰੀ ਰਹੇਗਾ ਤੇ ਮਾਨ ਸਨਮਾਨ ਵਿੱਚ ਵਾਧਾ ਹੋ ਜਾਵੇਗਾ। ਤੁਹਾਡੇ ਲਈ ਸਾਰੇ ਹੀ ਖੇਤਰ ਅਨੁਕੂਲ ਰਹਿਣਗੇ। ਵਿਸ਼ਵਾਸ ਨੂੰ ਤੁਹਾਡੇ ਵਾਧਾ ਮਿਲ ਜਾਵੇਗਾ। ਕੰਮਕਾਜ ਤੇ ਕਾਰੋਬਾਰ ਵਿੱਚ ਵੀ ਵਾਧਾ ਹੋਣ ਵਾਲਾ ਹੈ। ਚੰਗੇ ਕਰਮ ਕਮਾਉਣ ਦੀ ਕੋਸ਼ਿਸ਼ ਕਰੋਗੇ। ਸਦਭਾਵਨਾ ਵੀ ਇਸ ਨਾਲ ਵੱਧ ਜਾਵੇਗੀ। ਸਫਲਤਾ ਦੀ ਵੀ ਤੁਹਾਡੀ ਝੰਡੀ ਹੋ ਜਾਵੇਗੀ। ਤੁਹਾਨੂੰ ਆਪਣੇ ਪਿਆਰਿਆਂ ਦਾ ਸਹਿਯੋਗ ਮਿਲਣ ਵਾਲਾ ਹੈ। ਸਿੱਖਿਆ ਅਤੇ ਸਲਾਹ ਦੇ ਨਾਲ ਅੱਗੇ ਵਧੋਗੇ। ਨਿੱਜੀ ਸੰਬੰਧਾਂ ਵਿੱਚ ਵੀ ਮਜ਼ਬੂਤੀ ਆ ਜਾਵੇਗੀ। ਤੁਹਾਡਾ ਇਸ ਸਮੇਂ ਬਹੁਤ ਜ਼ਿਆਦਾ ਆਤਮ ਵਿਸ਼ਵਾਸ ਵਧੇਗਾ, ਜਿਸ ਦੇ ਕਾਰਨ ਤੁਸੀਂ ਆਪਣੀ ਜੌਬ ਦੇ ਵਿੱਚ ਤਰੱਕੀ ਕਰੋਗੇ, ਜਿਸ ਦੇ ਨਾਲ ਤੁਹਾਡੀ ਤਨਖਾਹ ਵਿੱਚ ਵੀ ਵਾਧਾ ਹੋ ਜਾਵੇਗਾ। ਜੇਕਰ ਤੁਸੀਂ ਉਦਯੋਗਿਕ ਕੰਮ ਕਰਦੇ ਹੋ, ਉਹ ਵੀ ਤੁਹਾਡੇ ਤਰੱਕੀ ਨਾਲ ਹੀ ਚੱਲਣਗੇ। ਫੈਸਲਾ ਲੈਣ ਦੀ ਤੁਹਾਡੀ ਸਮਰੱਥਾ ਵੱਧ ਜਾਵੇਗੀ। ਜੇਕਰ ਤੁਸੀਂ ਭਾਈਵਾਲੀ ਦੇ ਵਿੱਚ ਕੰਮ ਕਰਦੇ ਹੋ ਤਾਂ ਉਸ ਵਿੱਚ ਵੀ ਤੁਹਾਨੂੰ ਮੁਨਾਫਾ ਵੇਖਣ ਨੂੰ ਮਿਲੇਗਾ। ਬਸ ਤੁਸੀਂ ਇਹ ਗੱਲ ਧਿਆਨ ਵਿੱਚ ਰੱਖਣੀ ਹੈ ਕਿ ਢਿੱਲ ਅਤੇ ਲਾਪਰਵਾਹੀ ਤੋਂ ਬਚਣਾ ਹੈ। ਲੈਣ ਦੇਣ ਵਿੱਚ ਵੀ ਧਿਆਨ ਰੱਖਣਾ ਹੈ।
ਇਸ ਸਮੇਂ ਤੁਸੀਂ ਚੁਸਤ ਫੁਰਤ ਰਹਿਣ ਵਾਲੇ ਹੋ। ਸਖਤ ਮਿਹਨਤ ਦੇ ਨਾਲ ਤੁਸੀਂ ਅੱਗੇ ਵਧੋਗੇ। ਹਾਲਾਤ ਥੋੜੇ ਬਹੁਤ ਚੁਣੌਤੀਪੂਰਨ ਹੋ ਸਕਦੇ ਹਨ, ਪਰ ਤੁਸੀਂ ਆਪਣੀ ਸੋਚ ਸਮਝ ਦੇ ਕਾਰਨ ਹੀ ਅੱਗੇ ਵਧੋਗੇ। ਸਹਿਯੋਗੀਆਂ ਦਾ ਵੀ ਤੁਹਾਨੂੰ ਸਹਿਯੋਗ ਮਿਲ ਜਾਵੇਗਾ। ਜੇਕਰ ਤੁਸੀਂ ਕੋਈ ਵੀ ਕੰਮ ਮਿਹਨਤ ਦੇ ਨਾਲ ਕਰਦੇ ਹੋ ਤਾਂ ਉਸ ਵਿੱਚ ਤੁਹਾਨੂੰ ਸਫਲਤਾ ਪ੍ਰਾਪਤ ਹੋ ਜਾਵੇਗੀ। ਸੋ ਦੋਸਤੋ, ਇਹ ਸਨ ਉਹ ਖੁਸ਼ਨਸੀਬ ਰਾਸ਼ੀਆਂ ਜਿਨ੍ਹਾਂ ਦੀ ਕਿਸਮਤ ਚਾਰ ਸੌ ਸਾਲਾਂ ਦੇ ਬਾਅਦ ਮਹਾਦੁਰਲੱਭ ਸੰਜੋਗ ਦੇ ਵਿੱਚ ਬਦਲਣ ਵਾਲੀ ਹੈ। ਧੰਨਵਾਦ।